ਜਿਸ ਤਰ੍ਹਾਂ ਕਿ ਆਪ ਨੂੰ ਭਲੀ ਭਾਂਤ ਜਾਣੂ ਹੋ ਕਿ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਫਰੀਦਕੋਟ ਨੇ ਨਸ਼ਿਆਂ ਦੇ ਖਿਲਾਫ ਅਤੇ ਅਪਰਾਧਿਕ ਮਾਮਲਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਵਿੱਚ ਰੋਜ਼ ਕੋਈ ਨਾ ਕੋਈ ਨਵੀਂ ਤੋਂ ਨਵੀਂ ਪ੍ਰਾਪਤੀ ਹੁੰਦੀ ਜਾ ਰਹੀ ਆ, ਜਿਸ ਦੇ ਤਹਿਤ ਕੱਲ੍ਹ ਇੱਕ ਸਾਡੇ ਜੈਤੋ ਸੀਆਈਏ ਸਟਾਫ ਦੇ ਇੰਚਾਰਜ ਗੁਰਲਾਲ ਦੀ ਨਿਗਰਾਨੀ ਹੇਠ ਏਐਸਆਈ ਜਸਵੀਰ ਸਿੰਘ ਭੈੜੇ ਪੁਰਸ਼ਾਂ ਦੀ ਤਲਾਸ਼ ਵਿੱਚ ਜਦ ਦਬੜੀ ਖਾਨੇ ਸੂਏ ਦੇ ਕੋਲ ਪਹੁੰਚਿਆ ਤਾਂ ਇੱਕ ਵਿਅਕਤੀ ਪੁਲਿਸ ਪਾਰਟੀ ਨੂੰ ਦੇਖ ਕੇ ਖਿਸਕਣ ਲੱਗਾ, ਜਿਸ ਨੂੰ ਸ਼ੱਕ ਦੀ ਬਿਨਾ ਤੇ ਕਾਬੂ ਕੀਤਾ ਗਿਆ ਅਤੇ ਜਿਸ ਦਾ ਨਾਂ ਹਰਜੀਤ ਸਿੰਘ ਉਰਫ ਹਨੀ ਦਿੱਲੀ ਵਾਲਾ, ਸਨ of Gurdeep Singh, ਵਾਸੀ ਕਮਰਾਪੱਤੀ ਜੈਤੋ ਦੱਸਿਆ ਅਤੇ ਜਿਹਦੀ ਤਲਾਸ਼ੀ ਦੌਰਾਨ ਇੱਕ 32 ਬੋਰ ਪਿਸਟਲ ਅਤੇ ਦੋ ਜਿੰਦਾ ਰੌਂਦ ਬਰਾਮਦ ਹੋਏ। ਜਿਸ ਦੇ ਖਿਲਾਫ, ਹਾਂਜੀ।
ਸਰ, ਉਹ ਇਕੱਲਾ ਸੀਗਾ ਜੀ? ਇਕੱਲਾ ਬੰਦਾ ਹੀ ਸੀਗਾ ਜੀ ਉਹ?
ਇਕੱਲਾ ਜੀ, ਇਕੱਲਾ ਸੀਗਾ, ਜਿਹਦੇ ਖਿਲਾਫ 2554 ਨਾਟ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਇਹਦੀ ਕੋਈ ਕ੍ਰਾਈਮ ਹਿਸਟਰੀ ਹੈ? ਕੋਈ ਕ੍ਰਾਈਮ ਹਿਸਟਰੀ ਹੈ ਇਹਦੀ?
ਕ੍ਰਾਈਮ ਪਹਿਲਾਂ ਵੀ ਇੱਥੇ 2023 ਦੇ ਵਿੱਚ ਇੱਕ ਐਕਸਾਈਜ਼ ਦਾ ਪਰਚਾ ਹੋਇਆ ਸੀਗਾ ਜੀ।
ਸਰ, ਕੀ ਪੁੱਛ ਵਿੱਚ ਕੋਈ ਸਾਹਮਣੇ ਆਇਆ ਵੀ ਉੱਥੇ ਖੜਾ ਹੁੰਦਾ ਜਾਂ ਕੀ ਪਲੈਨਿੰਗ ਸੀ ਉਹਦੀ ਨੈਕਸਟ?
ਦੇਖੋ ਜੀ, ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿਆ ਆ, ਜੋ ਗੱਲ ਸਾਹਮਣੇ ਆਏਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ।
ਜੀ।